ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੈਂਟਰੀ ਇੰਸਪੈਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਘਨਸ਼ਾਮ ਸੈਂਟਰੀ ਇੰਸਪੈਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਲਾਜ਼ਮਾਂ ਦੇ ਹੱਕਾਂ ਦੀ ਮੰਗ ਆ, ਮੁਲਾਜ਼ਮਾਂ ਦੇ ਹੱਕਾਂ ਦੀ ਮੰਗ ਆ, ਪੂਰੀ ਕਰੋ, ਪੂਰੀ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸੈਂਟਰੀ ਇੰਸਪੈਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰੀ ਇੰਸਪੈਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚੱਲਣ ਦਵਾਂਗੇ, ਨਹੀਂ ਚੱਲੇਗੀ। ਸੈਂਟਰੀ ਇੰਸਪੈਕਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇ
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਜੀ ਸਤਵੀਰ ਆ, ਮੈਂ ਪ੍ਰਧਾਨ ਆ ਜੀ ਨਕੋਦਰ ਸਫਾਈ ਸੇਵਕ ਯੂਨੀਅਨ ਦਾ ਜੀ।
ਸਤਵੀਰ ਜੀ, ਕੀ ਗੱਲਬਾਤ ਹੋਈ ਅੱਜ ਤੁਹਾਨੂੰ ਧਰਨੇ ਦੇਣੇ ਪੈ ਰਹੇ ਆ?
ਹਾਂਜੀ ਸਰ, ਸਾਡੇ ਕੁਝ ਹੱਕ ਇਦਾਂ ਦੇ ਆ ਜੀ, ਜਦੋਂ ਅਸੀਂ ਕੋਈ ਡਿਮਾਂਡ ਕਰਦੇ ਆ ਜੀ ਨਗਰ ਕੌਂਸਲ ਦੇ ਅੰਦਰ ਨਕੋਦਰ ਦੇ, ਤੇ ਸਾਡੇ ਸੈਂ- ਸੈਂਟਰੀ ਇੰਸਪੈਕਟਰ ਘਨਸ਼ਾਮ ਜੀ ਉਦੋਂ ਹੀ ਸਾਡੇ ਨਾਲ ਜੀ ਕੋਈ ਨਾ ਕੋਈ ਗੱਲ ਦੀ ਅੜੇਚਬਾਜ਼ੀ ਕਰਦੇ ਆ। ਸਾਡੇ ਕੋਈ ਹੱਕ ਹੁੰਦੇ ਆ ਜੀ, ਉਹਨਾਂ ਨੂੰ ਰੋਕਿਆ ਜਾਂਦਾ ਆ ਜੀ, ਔਰ ਸਾਡੇ ਮੁਲਾਜ਼ਮਾਂ ਨਾਲ ਧੱਕਾ ਕੀਤਾ ਜਾਂਦਾ ਆ ਜੀ। ਸਾਡੇ ਮੁਲਾਜ਼ਮ ਦੇ ਨਾਲ ਕੋਈ ਗੱਲ ਕਰਨ ਅਸੀਂ ਆਈਏ ਦਫ਼ਤਰ ਅੰਦਰ, ਸਾਨੂੰ ਕੋਈ ਵੀ ਹੱਕ ਨਹੀਂ ਸਾਡਾ ਮਿਲਦਾ ਜੀ ਦਫ਼ਤਰ ਅੰਦਰੋਂ ਜੀ। ਔਰ ਜੇ ਅਸੀਂ ਅੱਜ ਕੱਲ ਸਾਡੇ ਸੈਂਟਰ ਇੰਸਪੈਕਟਰ ਸਾਹਿਬ ਨਾਲ ਅਸੀਂ ਮੁਲਾਜ਼ਮ ਥੋੜਾ ਜਿਹਾ ਆਪਸ 'ਚ ਬਹਿ ਗਏ ਜੀ, ਅਸੀਂ ਉਹਨਾਂ ਨੂੰ ਨਿਬੇੜ ਦਿੱਤੀ ਜੀ। ਔਰ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਜੀ, ਇਹ ਜਦੋਂ ਵੀ ਇਹਨਾਂ ਨਾਲ ਗੱਲ ਕਰਦੇ ਜੀ, ਇਹ ਸਾਨੂੰ ਇੰਨਾ ਗਲਤ ਸ਼ਬਦ ਬੋਲਦੇ ਆ ਜੀ, ਔਰ ਸਾਡੇ ਖਿਲਾਫ ਇੰਨੀਆਂ ਕਿ ਐਪਲੀਕੇਸ਼ਨਾਂ ਸਾਡੇ ਖਿਲਾਫ ਲਿਖ ਕੇ ਦੇ ਰਹੇ ਕਮੇਟੀ ਦੇ ਵਿੱਚ ਜੀ, ਕਿ ਸਾਡੇ ਕੋਲ ਧੱਕਾ ਇਹਨਾਂ ਦਾ ਅੱਜ ਬਰਦਾਸ਼ਤ ਨਹੀਂ ਹੋਇਆ ਜੀ।
ਮੰਗਾਂ ਕੀ ਹੈ ਤੁਹਾਡੀਆਂ?
ਮੰਗਾ ਸਰ ਇਹ ਆ ਜੀ, ਸਾਡੀ ਮੰਗ ਇਹ ਆ, ਸੈਂਟਰੀ ਇੰਸਪੈਕਟਰ ਸਾਡੇ ਕੋਲ ਮਾਫੀ ਮੰਗੂਗਾ ਜੀ। ਇਹਨਾਂ ਨੇ ਕੱਲ ਗਾਲੀ ਗਲੋਚ ਕੀਤੀ ਆ ਜੀ ਮੈਨੂੰ ਸੈਂਟਰੀ ਇੰਸਪੈਕਟਰ ਨੇ ਜੀ, ਔਰ ਅਸੀਂ ਕਹਿੰਦੇ ਆ ਕਿ ਇਹ ਮਾਫੀ ਮੰਗਣ ਇੱਥੇ ਆਣ ਕੇ। ਸਾਡੇ ਮੁਲਾਜ਼ਮਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ, ਉਹਦੇ ਪ੍ਰਤੀ ਸਾਨੂੰ ਈਓ ਸਾਹਿਬ ਅਸੀਂ ਆਸ਼ਵਾਸਨ ਦੇਣ ਸਾਨੂੰ ਆਣ ਕੇ ਜੀ। ਅਸੀਂ ਉਸ ਹੱਕ ਦੇ ਵਿੱਚ ਭਾਜੀ ਮੰਗ ਕੀਤੀ ਹੋਈ ਆ, ਈਓ ਸਾਹਿਬ ਨੂੰ ਕਿਹਾ ਨਹੀਂ ਜੇ ਸਾਡੀ ਮੰਗ ਮੰਗੀ ਜਾਂਦੀ ਸਾਡੀ ਹੜਤਾਲ ਜਾਰੀ ਰਹੂਗੀ।
ਈਓ ਸਾਹਿਬ ਨੂੰ ਮਿਲੇ ਤੁਸੀਂ?
ਹਾਂਜੀ, ਈਓ ਸਾਹਿਬ ਨੂੰ ਮਿਲੇ ਆ ਜੀ, ਅਸੀਂ ਮੰਗ ਪੱਤਰ ਆਪਣਾ ਦੇ ਦਿੱਤਾ ਹੈ ਜੀ ਈਓ ਸਾਹਿਬ ਨੂੰ।
ਜੀ ਸਰ। ਸਰ, ਸਫਾਈ ਸੇਵਕਾਂ ਨੇ ਅੱਜ ਧਰਨਾ ਦਿੱਤਾ, ਕੀ ਕਾਰਨ ਹੋ ਗਿਆ?
ਇਸ ਤਰ੍ਹਾਂ ਜੀ, ਸਫਾਈ ਸੇਵਕਾਂ ਦਾ ਮੈਨੂੰ ਸਵੇਰੇ ਹੀ ਇੱਕ ਮੰਗ ਪੱਤਰ ਆਇਆ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਆ ਕਿ ਉਹਨਾਂ ਨਾਲ ਜਿਹੜੀ ਆ ਸੈਂਟਰੀ ਇੰਸਪੈਕਟਰ ਵੱਲੋਂ ਜਿਹੜਾ ਕੋਈ ਉਹਨਾਂ ਨਾਲ ਗਿਲੇ ਸ਼ਿਕਵੇ ਆ ਉਹਨਾਂ ਨੇ ਵਿੱਚ ਲਿਖੇ ਕੁਝ, ਤੇ ਸੈਂਟਰੀ ਇੰਸਪੈਕਟਰ ਵੱਲੋਂ ਵੀ ਇੱਕ ਰਿਪੋਰਟ ਮੈਨੂੰ ਕੱਲ ਦਿੱਤੀ ਸੀਗੀ, ਤੇ ਜੋ ਵੀ ਹੈ ਆਪਾਂ ਇਹਦੀ ਜਾਂਚ ਕਰ ਰਹੇ ਹਾਂ, ਤੇ ਜੋ ਵੀ ਹੋਇਆ ਇਹਨਾਂ ਨੂੰ ਆਪਸ ਵਿੱਚ ਇਹਨਾਂ ਨੂੰ ਬਿਠਾ ਕੇ ਜੋ ਵੀ ਗੱਲਬਾਤ ਨਾਲ ਆਪਾਂ ਇਹ ਮਸਲਾ ਇਹਦੀ ਪੂਰੀ ਤੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਜਲਦੀ ਹੱਲ ਕਰਦੇ ਹਾਂ।
ਠੀਕ।